ਹਾਂ ਬਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇਰੇ? ਆਇਆ ਗੁਰਸ਼ਾਨ ਸਿੰਘ ਆ ਗਿਆ ਜੀ ਸਾਡਾ ਕਾਕਾ। ਬੁਲਾ, ਸਤਿ ਸ੍ਰੀ ਅਕਾਲ।
ਅੱਛਾ।
ਗੁਰਸ਼ਾਨ ਸਿੰਘ ਸਿੱਧੂ, ਗੁਰਸ਼ਾਨ ਵੀਰ ਸਿੰਘ ਸਿੱਧੂ। ਮੈਂ ਗੇ ਸਾਫ਼ ਕਰ ਲਈ, ਪਾ ਫਿਰ ਟੈਂਕੀ 'ਚ। ਇਹ ਛੱਡ ਰੇ ਤੇਰਾ ਕੱਦ, ਛੱਡ ਛੱਡ ਛੱਡ, ਛੱਡ, ਛੱਡ। ਲਓ ਵੀ, ਤਵੀਆਂ ਨਾਲ ਵਾਹਣ ਵਾਹਣ ਚੱਲੇ ਅੱਜ ਤੇ ਤੁਹਾਨੂੰ ਦਿਖਾ ਦਿੰਦਾ ਮੈਂ। ਭਾਂ ਬਾਬਾ ਖਾ ਗਿਆ ਕੱਲ ਯਾਰ। ਇਹਦੇ ਵਿੱਚ ਤੇਲ ਆ ਇਕਵੰਜਾ ਲੀਟਰ, ਦੇਖ ਸਕਦੇ ਹੋ, ਇਕਵੰਜਾ ਲੀਟਰ ਤੇਲ ਆ। ਤੇ ਕੋ ਖੜਾ ਕੱਲ ਜੌਂਡੀਅਰ ਲਿਆਂਦਾ ਫੋਰ ਬਾਈ ਫੋਰ ਪਰਲੇ ਪਾਸੇ, ਤੇ ਇਕਵੰਜਾ ਲੀਟਰ ਤੇਲ ਆ ਜੀ ਮਹਾਰਾਜ। ਤੇ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਖਾਂਦਾ, ਕਿੰਨਾ ਨਹੀਂ ਖਾਂਦਾ ਤਵੀਆਂ 'ਚ, ਕਿਵੇਂ ਬਦਲਾਈ ਤੋਂ ਬਾਅਦ ਕੀ ਫਰਕ ਪਿਆ, ਜਗਾੜ ਕਰਾਈ ਤੋਂ ਬਾਅਦ ਕੀ ਫਰਕ ਪਿਆ। ਦੇਖੀ ਚਲੋ ਐਂਡ ਤੱਕ।
ਅੱਧੀ ਰਾਤੋਂ ਰਾਤ ਲੰਘ ਗਈ। ਬਾਰਾਂ ਰਾਤ ਦੇ ਵਜੇ ਮੁਟਿਆਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ। ਚੰਦ ਝੁੱਕ ਗਿਆ ਟਹਿਕੀ ਦੇ ਤਾਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ। ਬਾਰਾਂ ਰਾਤ ਦੇ ਵਜੇ ਮੁਟਿਆਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ। ਜਦੋਂ ਦੀਆਂ ਹੋਈਆਂ ਅੱਖਾਂ ਤੇਰੇ ਨਾਲ ਪਿਆਰ ਨੀ, ਬਣਦਾ ਵਿਛੋੜਾ ਜਿੰਨੀ ਸਕੀ ਨਾ ਸਹਾਰੇ ਨੀ, ਬਣਦਾ ਵਿਛੋੜਾ ਜਿੰਦੇ ਸਕੀ ਨਾ ਸਹਾਰੇ ਨੀ। ਇੱਕ ਇੱਕ ਬਿੰਦ ਜੁੱਧ ਨਾਲੋਂ ਵੱਡੀ ਚਾਚੇ ਦਾਰਾ ਲਾ ਕੇ ਤਸਲੀ ਮਾਰੇ ਨੀ, ਸੂਲੀ ਉੱਤੇ ਜਾਨ ਟੰਗ ਗਈ। ਚੰਦ ਝੁੱਕ ਗਿਆ ਟਹਿਕੇ ਦੇ ਤਾਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ।
ਨਾਲੇ ਜੰਗ ਹੋਰ
ਇਹ ਚੱਲੀ ਜਾਂਦਾ ਕੰਮ ਜੀ। ਦੂਜੀ ਵਾਰ ਵਾਹੁਣ ਲੱਗ ਗਏ, ਢਾਈ ਕਿੱਲੇ ਵਾਹਣ ਦੇ ਆ ਤੇ ਥੋੜੀਆਂ ਤਵੀਆਂ ਘੱਟ ਲੱਗਦੀਆਂ ਸੀ, ਦੂਜੀ ਵਾਰ ਵਾਹੁਣ ਲੱਗ ਗਏ ਤੇ ਵਾਹੀ ਜਾਂਦੇ ਆ। ਐਂਡ ਤੇ ਕੱਢਾਂਗੇ ਜਾ ਕੇ ਵੀ ਕਿੰਨਾ ਤੇਲ ਖਾਂਦਾ, ਕਿੰਨਾ ਨਹੀਂ ਖਾਂਦਾ, ਠੀਕ ਹੈ ਨਾ। ਬਾਕੀ ਵਾਹਨ ਤੁਸੀਂ ਦੇਖ ਹੀ ਸਕਦੇ ਹੋ, ਵਾਹਨ ਚਿੱਪ ਕੇ ਧਰਦਾ ਤੁਰਿਆ ਜਾਂਦਾ ਹੈਗਾ। ਆਹ ਦੇਖ ਲਓ, ਮਾਰ ਲਓ ਨਿਗਾਹ। ਥੋੜਾ ਕਾੜਾ ਹੋਣ ਕਰਕੇ ਡਲੀ ਤਾਂ ਬਣਦੀ ਆ, ਪਰ ਐਂ ਆ ਵੀ ਕਰਾਹ ਲਾਉਣਾਗਾ ਸੁੱਕੇ 'ਚ, ਫਿਰ ਇੱਧਰ ਫੱਕ ਪਨੀਰੀ ਬੀਜਾਂਗੇ ਤਾਂ ਹੀ ਰਮਾਇਆ ਨਹੀਂਗਾ। ਤੇ ਉਧਰਲੇ ਪਾਸੇ ਪਨੀਰੀ ਬੀਜਣੀ ਆ। ਤੇ ਜਾਪਦਾ ਤੁਰਿਆ ਜਾਂਦਾ ਜਾਪਦਾ ਟਰੈਕਟਰ ਜਮਾ ਬਿਲਕੁਲ ਐਂ ਜਾਂਦਾ ਜਮਾ। ਦੇਖੋ ਪਹਿਲੇ ਗੇਅਰ ਜਾਂ ਸੋਲਾਂ ਸੌ ਚੱਕਰ ਆ ਟਰੈਕਟਰ, ਅਠਾਰਾਂ ਤਵੀਆਂ ਆਈਆਂ, ਸਵਾਦ ਹੁੰਦੀ। ਗੁਰਸ਼ਾਨ ਸਿੰਘ ਵੀਰ ਲੈ ਕੇ ਆਏ ਸੀ ਗੱਟੇ। ਗੱਟੇ ਕਿਵੇਂ ਲੈ ਕੇ ਆਏ ਸੀ ਓਏ? ਮੋਟਰਸਾਈਕਲ ਲੈ ਕੇ ਆਈ ਗੱਟੇ, ਸੁਹਾਗਾ ਘੱਟ ਲੱਗਦਾ ਸੀ ਪਹਿਲਾਂ ਤੇਰੇ ਵਾਲਾ ਪਿਓ ਹੀ ਭੱਜਿਆ ਟਰੈਕਟਰ ਹਨਾ। ਲੈ ਤੜਕੇ ਤੇਲ ਇਕਵੰਜਾ ਲੀਟਰ ਸੀ ਨਾ ਸਾਨੂੰ ਹੈ। ਤੇ ਹੋਣਾ ਬਾਈ ਜੀ ਮੰਨ ਕੇ ਚੱਲੋ ਵੀ ਚਾਲੀ, ਇਕਤਾਲੀ ਤੇ ਬਿਆਲੀ, ਬਿਆਲੀ ਕੁ ਲੀਟਰ ਤੇਲ ਆ ਬਾਈ ਜੀ। ਮੰਨ ਕੇ ਚੱਲੋ ਵੀ ਕਿੰਨਾ ਖਾ ਕੇ ਛਾਨਿਆ ਬਿਆਲੀ ਤੇ ਇਕਵੰਜਾ, ਨੌ ਲੀਟਰ ਖਾਦਾ ਸਹੀ। ਪੰਜ ਕਿੱਲੇ ਥਾਂ ਦੇ ਵਾਹੇ ਨੇ ਪੂਰੇ ਜੱਜ ਕੇ ਨੌ ਲੀਟਰ ਤੇਲ ਖਾਦਾ ਸਹੀ ਜਮਾ, ਪੰਜ ਕਿੱਲੇ ਜੱਜ ਕੇ ਵਾਹੇ। ਕਿੰਨਾ ਸੀਗਾ? ਇਕਵੰਜਾ। ਇਕਵੰਜਾ ਚੋਂ ਤਰਤਾਲੀ ਕੱਢੇ, ਅੱਠ ਖਾਦਾ ਪੰਜ ਕਿੱਲਿਆਂ ਚ।
ਅੱਠ
ਕਿੰਨਾ ਲੀਟਰ ਖਾ ਗਿਆ?
ਅੱਠ ਹੀ ਕਰਦਾ।
ਅੱਠ ਹੀ ਖਾਦਾ ਹੈਗਾ ਬਾਈ। ਜੇ ਆਪਾਂ ਅੱਠ ਛੱਡੋ ਯਾਰ, ਆਪਾਂ ਚੱਲੋ ਵੀ ਨੌ ਖਾ ਗਿਆ। ਜੇ ਨੌ ਵੀ ਆਪਾਂ ਜੋੜਾਂਗੇ ਤਾਂ ਇੱਕ ਲੀਟਰ ਅੱਠ ਸੌ ਗ੍ਰਾਮ ਕਿੱਲੇ ਦਾ ਬਣਿਆ। ਪੰਜ ਕਿੱਲੇ ਥਾਂ ਦੇ ਵਾਹ ਤੇ ਦੂਰ ਕਰੀ ਆ, ਸੁੱਕਾ ਵਾਣ ਸੀ। ਪਹਿਲੀ ਵਾਰ ਪਹਿਲੇ ਚ ਵਾਹਿਆ ਸੀਗਾ, ਦੂਜੀ ਵਾਰ ਤੀਜੇ ਐਮ ਚ ਵਾਹਿਆ ਸੀਗਾ। ਸੋਲਾਂ ਸੌ ਚੱਕਰ ਤੇ ਵਾਹਿਆ ਤੇ ਵਾਹਣ ਖਲਿਆਰ ਕੇ ਰੱਖਤਾ। ਕਰਾਹ ਲਾਉਣਾ ਸੀਗਾ ਇਹਦੇ ਵਿੱਚ, ਰੇਹ ਤਾਂ ਪਾਉਣੀ ਆ ਦਸ ਬਾਰਾਂ ਕਿੱਲਿਆਂ ਚ ਰੇਹ ਪਾਵਾਂਗੇ ਰੂੜੀ ਦਾ। ਥੋੜਾ ਜਿਹਾ ਵਾਹਣ ਇਹ ਚ ਤਾਂ ਪਹਿਲਾਂ ਅੱਜ ਸੁੱਕਾ ਵਾਹ ਤਾਂ ਵੀ ਫੱਕ ਪਨੀਰੀ ਬੀਜਾਂਗੇ ਇਹ ਚ ਰਮਾ ਕੇ, ਫਿਰ ਫਿਰ ਗਿੱਲ ਜੀ ਰਹਿੰਦੀ ਆ, ਸਵਾਦ ਨਹੀਂ ਆਉਂਦਾ ਪਨੀਰੀ ਬੀਜਣ ਦਾ। ਜਾਂ ਤਾਂ ਕੱਦੂ ਕਰਕੇ ਬੀਜੀ ਜਾਵੇ ਤੇ ਜਾਂ ਫਿਰ ਇਹ ਬੀਜੀ ਜਾਵੇ। ਬਾਈ ਹਿਸਾਬ ਲਾ ਲਓ ਵੀ ਚੱਲ ਦੋ ਲੀਟਰ ਹੀ ਮੰਨ ਕੇ ਚੱਲੋ ਵੀ ਦੋ ਲੀਟਰ ਤਵੀਆਂ 'ਚ ਖਾਦਾ, ਕੋਈ ਜ਼ਿਆਦਾ ਨਹੀਂ ਖਾਦਾ।